ਨਾਭਾ ਦੇ DSP ਮਨਦੀਪ ਕੌਰ ਚੀਮਾ ਦਾ ਐਕਸੀਡੈਂਟ ਹੋ ਚੁੱਕਿਆ। ਦਰਅਸਲ ਮੋਹਾਲੀ ਏਅਰਪੋਰਟ ਜਾਂਦੇ ਹੋਏ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਚੁੱਕੀ ਹੈ। ਇਸ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦਾ ਗਨਮੈਨ ਜ਼ਖਮੀ ਹੋ ਚੁੱਕਿਆ। DSP ਮਨਦੀਪ ਕੌਰ ਚੀਮਾ ਦੇ ਵੀ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਇਲਾਜ ਦੇ ਲਈ ਉਹਨਾਂ ਦੀ ਟੀਮ ਨੇ ਉਹਨਾਂ ਦੋਵਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿਸ ਦੇ ਵਿੱਚ ਪਤਾ ਲੱਗਿਆ ਕਿ ਗਨਮੈਨ ਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ। DSP ਮਨਦੀਪ ਕੌਰ ਚੀਮਾ ਦੇ ਹੱਥ ਦੇ ਉੱਪਰ ਸੱਟ ਲੱਗੀ ਆ, ਹੱਥ ਨੂੰ ਜਿਹੜਾ ਫ੍ਰੈਕਚਰ ਹੋ ਚੁੱਕਿਆ। ਦਰਅਸਲ ਗੁਜਰਾਤ ਏਕਤਾ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ, ਇਹ ਮੋਹਾਲੀ ਏਅਰਪੋਰਟ ਤੋਂ ਫਲਾਈਟ ਲੈਣੀ ਸੀ, ਪਰ ਇਸ ਵਕਤ ਉਹਨਾਂ ਦੀ ਜਿਹੜੀ ਯਾਤਰਾ ਉਹ ਵੀ ਮੁਲਤਵੀ ਕਰ ਦਿੱਤੀ ਆ, ਕਿਉਂਕਿ ਨਾਭਾ ਦੀ DSP ਮਨਦੀਪ ਕੌਰ ਚੀਮਾ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਚੁੱਕੀ ਆ। ਭਿਆਨਕ ਸੜਕ ਹਾਦਸਾ ਵਾਪਰਿਆ। ਹਾਲਾਂਕਿ ਇਹ ਨਹੀਂ ਪਤਾ ਕਿ ਹਾਦਸਾ ਕਿਸ ਤਰੀਕੇ ਵਾਪਰਿਆ, ਅੱਗੋਂ ਕੋਈ ਗੱਡੀ ਵੱਜੀ, ਕਿਸ ਤਰੀਕੇ ਐਕਸੀਡੈਂਟ ਹੋਇਆ, ਪਰ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਨਾਲ ਅੱਗੇ ਦੀ ਯਾਤਰਾ ਮੁਲਤਵੀ ਕੀਤੀ ਆ। ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।